ਨਹੀਂ ਬਾਈ, ਇਸ ਰੇਟ ਨਹੀਂ ਮੈਂ ਵੇਚਦਾ ਵੂਚਦਾਗਾ। ਆਹੋ, ਬੇਰਾਂ ਵਰਗੀ ਤੂੜੀ ਐਡੀ ਵਧੀਆ ਮੇਰੇ ਕੋਲ।
ਉਹ ਕਿਵੇਂ ਆ ਰਾਮਿਆ?
ਉਹ ਠੀਕ ਆ ਤਾਇਆ।
ਕਿਵੇਂ ਆ ਵਪਾਰੀ ਜਿਹਾ ਫਿਰਦਾ ਸੀਗਾ?
ਉਹ ਤੂੜੀ ਡੰਪ ਕਰੀ ਆਪਾਂ ਆਹ।
ਐ ਕੀ ਹਾਂ ਮੰਦੀ ਸੀ, ਗਾਂਹ ਵੇਖ ਜੂ ਮਹਿੰਗੀ ਹੈ।
ਹਾਂ, ਉਦੋਂ ਜਦੋਂ ਬਣਾਈ ਆ ਇਹ, ਉਦੋਂ 150 ਰੁਪਿਆ ਰੇਟ ਸੀ।
ਤੇ ਹੁਣ ਕਿੰਨੇ ਦਿੰਦੇ ਆ?
ਉਹ 90 ਆ ਗੱਲ।
ਓਏ ਉਹਨੂੰ ਕਹੇ ਬਈ ਮੈਂ ਐਡਾ ਕਮਚਾਲਾ ਨਹੀਂਗਾ।
ਹਾਂ।
ਜੇ ਰਾਮਿਆ ਜੇ ਡੂਢ ਮਹੀਨਾ ਰੱਖ ਲੇ ਨਾ, ਮੂਹਰੇ ਸਾਉਣ ਭਾਦੋਂ ਆਉਂਦਾ ਜਾਂਦਾ।
ਫੇਰ ਬਾਈ?
ਅਲੇ ਲੈ ਜਾਣਗੇ, ਗੱਲ ਸੁਣਾ ਮੇਰੀ, ਮਿੱਟੀ 'ਚ ਮਲਣ ਵਾਸਤੇ ਜਿੰਨੀ ਮਰਜ਼ੀ ਮਹਿੰਗੀ ਵੇਚੀ ਜੇ, ਡੂਢ ਪੌਣੇ 200 ਤਾਂ ਉਦੋਂ ਵਿਕ ਜੂ ਇਹ।
ਲੱਦਾ ਸੰਭਾਲਣ ਵਾਲੀ ਤੂੜੀ ਆ ਤਾਇਆ ਯਾਰ ਇਹ।
ਹੋਰ ਤਾਂ ਇਹਦਾ ਪੇਪਰ ਮਿਲ 'ਚ ਜਾਊਗੀ। ਵੱਡਾ ਸਿਆਣਾ, ਕਾਲੀ ਹੋਈ ਪਈ ਐ ਇਹ, ਜਿਵੇਂ ਨਿਕਲਦੀ ਐ ਕੱਢ ਲਾ।
ਓਏ ਯਾਰ ਤਾਇਆ, ਕਿੱਥੇ ਤੂੜੀ ਵਧ ਗਿਆ ਇਹ?
ਉਹ ਤੂੜੀ ਮੈਂ ਵੇਖੀ ਆ, ਵੇਖ ਕਾਲੀ ਹੋਈ ਪਈ ਐ, ਕੀ ਵਧੀਆ।
ਓਏ ਇਹ ਤਾਂ ਨਾ ਧੂਏ ਧਾਏ ਨਾ ਹੋ ਗਈ ਇਹ।
ਹਾਂ ਹਾਂ, ਮੈਨੂੰ ਪਤਾ ਨਹੀਂ ਲੱਗਿਆ ਵੀ ਕਿਹੜਾ ਆਹ ਲੜਾਈ ਲੱਗੀ ਸੀ।
ਹਾਂ।
ਉਹਦਾ ਧੂੰਆਂ ਆ ਕੇ ਡਿੱਗ ਪਿਆ ਇੱਥੇ।
ਓਏ ਓਏ, ਤਾਂ ਮਾੜਾ ਮੋਟਾ ਹੋ ਹੀ ਜਾਂਦਾ।
ਓਏ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਐ ਰਾਮਿਆ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਐ।
ਉਹ ਕੋਈ ਨਹੀਂ, ਫਿਰ ਰੇਟ ਮਿਲ ਜੂਗਾ।
ਓਏ ਕੰਜਰ ਦਿਆ, ਗੱਲ ਸੁਣ, ਮੈਂ ਤਾਂ ਤਾਣ ਐ।
ਹਾਂ।
ਕੁਛ ਤਾਂ ਇਹ ਨੇਰੀਆਂ ਨਾਲ ਉੱਡ ਜੂਗੀ।
ਹਾਂ।
ਤੇ ਕੁਛ ਕੁੱਤੇ ਖਲਿਆਰਦੇ ਆ, ਸਾਡਾ ਘਰ ਆ ਨੇੜੇ ਬਾਈ, ਨਿੱਤ ਉੱਥੇ ਜਾਂਦੀ ਆ, ਇਹਦਾ ਕੋਈ ਇੰਤਜ਼ਾਮ ਕਰ।
ਓਏ ਇੰਤਜ਼ਾਮ ਹੁਣ ਰੇਟ ਨਹੀਂ ਮਿਲਦਾ।
ਤੇ ਰੇਟ ਉਦੋਂ, ਗੱਲ ਸੁਣਾ ਮੇਰੀ, 70,000 ਨੂੰ ਸੀ ਜਦੋਂ ਲੱਗਿਆ ਪਿਆ ਸੀ, ਤੈਨੂੰ ਬਥੇਰਾ ਆਖਿਆ ਸੀ ਉਹ ਰਹਿਣ ਦੇ, ਉਹ ਰਹਿਣ ਦੇ। ਨਹੀਂ, ਇਹੋ ਜਿਹੇ ਕੰਮ 'ਚ ਕੋਲਿਆਂ ਦੀ ਦਲਾਲੀ 'ਚ ਮੂੰਹ ਕਾਲਾ ਹੀ ਹੁੰਦਾ। ਹੁਣ ਆ ਗੱਲ ਸੁਣ ਲੈ ਮੇਰੀ, ਇਹ ਪੱਲੇ ਪਊ ਇਹ ਸਾਰਾ ਕੁਛ।
ਉਹ ਗੱਲ ਤਾਂ ਸਹੀ ਹੈ। ਉਹ ਹੋਰ ਪੱਲੇ ਪਊ ਮੈਨੂੰ ਲੱਗਦਾ ਵੀਰ।
ਤੇਰੇ ਕੋਲ ਤਮਾਨ ਨਹੀਂ, ਵਾਸਤਾ ਨਹੀਂ।
ਓਹੋ।
ਪੱਲਾ ਦਾ ਤੇਰੇ ਘਰੋਂ ਤਾਂ ਤੇਰੇ ਅੱਖ ਨਹੀਂ ਲੱਗਦੀ। ਗੱਲ ਸੁਣ ਲੈ ਮੇਰੀ, ਇਹਦੇ ਉੱਤੇ ਦੇਣ ਨੂੰ ਕਦੇ ਪੱਲਾ ਲਿਆ, ਕੋਈ ਕੁਛ ਲਿਆ। ਇੱਥੇ ਕੱਲਾ ਆ ਜਾਂਦਾ, ਮੂੰਹ ਚੱਕ ਕੇ ਕੱਲਾ ਆ ਜਾਂਦਾ। ਕੁਛ ਕੁੱਤੇ ਖਿਲਾਰ ਦਿੰਦੇ ਆ, ਕੁਛ ਨਿੱਤ ਹਨੇਰੀ ਆ ਜਾਂਦੀ ਆ। ਹੋਰ ਤੂੰ ਕੀ ਕਰਦਾ?
ਗੱਲ ਤਾਂ ਸਹੀ ਹੈ ਤਾਇਆ ਤੇਰੀ।
ਮੈਂ ਤੈਨੂੰ ਗੱਲ ਦੱਸਦਾ, ਐਤਕੀ ਤਾਂ ਜਿਹੜੀ 100 ਟਰਾਲੀ ਐ ਲਈ ਐ, ਇਹਨੂੰ ਸਾਉਣ ਭਾਦੋਂ ਚ ਵੇਚ ਦੇ। ਡੂਢ ਪੌਣੇ 200 ਨੂੰ ਮਲਣ ਵਾਲੇ ਲੈ ਜਾਣਗੇ, ਮਿੱਟੀ 'ਚ ਪਾ ਪਾ ਕੇ ਤੇ ਲਾ ਲੈਣਗੇ ਛੱਤਾਂ ਤੇ।
ਅੱਛਾ। ਹਾਂ।
ਪਰ ਹੁਣ ਛੱਤਾਂ ਵੀ ਸੋੜੀਆਂ ਮੇਰੇ ਸਾਲ ਦੀਆਂ।
ਪੱਕੀਆਂ ਨਾ ਲੋਕਾਂ ਦੀਆਂ ਛੱਤਾਂ ਵੀ।
ਹੁਣ ਤਾਂ ਗੱਲ ਸੁਣ ਲਾ ਮੇਰੇ, ਖੇਤ ਵਾਲੀ ਕੋਠੇ ਕਾਠੇ ਐ।
ਉਹ ਤਾਇਆ, ਇਹਨੂੰ ਮੈਂ ਨਾ ਮਲਣ ਬਣਾ ਕੇ ਹੁਣ ਤੂੜੀ ਨੂੰ ਤੇ ਮਿੱਟੀ ਬਈ ਛੱਤਾਂ ਤੇ ਲਾਉਣ ਜਾਇਆ ਕਰੂੰ, ਮਿੱਟੀ 'ਚ ਪਾ ਲੂੰਗਾ ਇਹਨੂੰ ਮੈਂ।
ਅੱਛਾ। ਓ ਰਾਮਿਆ, ਤਿੰਨ ਕੰਮ ਨਾ ਤੂੰ ਫੇਲ ਕਰ।
ਹਾਂ। ਕਿਵੇਂ?
ਪਹਿਲਾਂ ਤਾਂ ਇਹ ਤੂੜੀ ਖਰਾਬ ਹੈ, ਦੂਜੀ ਮਿੱਟੀ ਖਰਾਬ ਕਰੇਗਾ, ਉਹ ਤੀਜੀ ਅਗਲੇ ਦੀ ਛੱਤ ਖਰਾਬ ਕਰੇਗਾ, ਰਹਿੰਦਾ ਖੁੰਦਾ ਅਗਲੇ ਤੋਂ ਛਿੱਤਰ ਖਾਏਗਾ।
ਹਾਂ। ਹਾਂ। ਓਏ ਨਹੀਂ ਨਹੀਂ, ਮੈਂ ਪਤੰਦਰਾ ਥਰਮਲਾਂ 'ਚ ਕੰਮ ਕਰਦਾ ਰਿਹਾ ਮੈਂ।
ਆਹ ਤੇਰੀ ਸੋਚ ਤਾਂ ਨਾ ਮੈਨੂੰ ਐਂ ਲੱਗਦੀ ਆ ਰਾਮਿਆ ਵੀ ਡਾਨੀ ਬਾਨੀਆਂ ਨਾਲ ਮੂਹਰ ਦੀ ਲੰਘ ਗਈ।
ਹਾਂ। ਹਾਂ।
ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਜੇ ਤੂੜੀ ਦਾ ਪਲਾਨਿੰਗ ਬਣਾਈ ਬੈਠਾ ਜਿਵੇਂ ਸੈਲੋ ਲਾਏਗਾ ਤੂੰ ਸੈਲੋ।
ਹਾਂ।
ਕਿਉਂ ਤਕੜਾ ਪਲੈਨਿੰਗ ਹੈ ਤੇਰਾ। ਆ 10 ਟਰਾਲੀਆਂ ਤੂੜੀ ਦੀਆਂ ਤਾਂ ਇੱਥੇ ਸਾਂਭਦੀਆਂ ਨੇ, ਕਣਕ ਸਾਂਭ ਕੇ ਤਾਂ ਮੈਂ ਨਾ ਕਿਸਾਨਾਂ ਨੂੰ ਤੂੰ ਬੋਨਸ ਦੇ ਦੇਗਾ। ਜਾ ਮੇਰਾ ਭਰਾ, ਕੋਈ ਹੋਰ ਕੰਮ ਕਰ ਲਾ।